ਇੱਕ ਵਾਰ ਫਿਰ ਕਿਸਾਨ ਦਿੱਲੀ ਦੇ ਵਿੱਚ ਮੋਰਚਾ ਲਗਾਉਣ ਜਾ ਰਹੇ ਨੇ, ਪਰ ਉਸ ਤੋਂ ਪਹਿਲਾਂ ਦਿੱਲੀ ਦੇ ਬਾਰਡਰ ਜਿਹੜੇ ਨੇ ਉਹ ਪੂਰੀ ਤਰ੍ਹਾਂ ਸੀਲ ਕਰ ਦਿੱਤੇ ਗਏ ਨੇ। 13 ਤਰੀਕ ਨੂੰ ਕਿਸਾਨਾਂ ਦੀ ਕੋਲ ਦਿੱਤੀ ਗਈ ਆ ਦਿੱਲੀ ਮੋਰਚੇ ਦੀ, ਪਰ ਹੁਣ ਕਿਸਾਨ ਜਿਹੜੇ ਨੇ ਇਸ ਵਕਤ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਦਾਣਾ ਮੰਡੀ ਦੇ ਵਿੱਚ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਵੱਡੀ ਤਾਦਾਦ ਦੇ ਵਿੱਚ ਇੱਥੇ ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਪਹੁੰਚੇ ਨੇ। ਦਿੱਲੀ ਦੇ ਬਾਰਡਰ ਇਸ ਵਕਤ ਸੀਲ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਰਾਤ ਦੇ ਖਾਣੇ ਦੀ ਤਿਆਰੀ ਕੀਤੀ ਜਾ ਰਹੀ ਆ। ਅੱਜ ਦਾ ਜਿਹੜੀ ਰਾਤ ਆ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਦਾਣਾ ਮੰਡੀ ਦੇ ਵਿੱਚ ਹੋਵੇਗੀ। ਕੱਲ ਦਿੱਲੀ ਵੱਲ ਕੂਚ ਕਰਨਗੇ ਕਿਸਾਨ। ਹਾਲਾਂਕਿ ਦਿੱਲੀ ਜਿਹੜੇ ਕਿਸਾਨਾਂ ਦੀ ਮੀਟਿੰਗ ਜਿਹੜੀ ਆ ਉਹ ਚੰਡੀਗੜ੍ਹ ਦੇ ਵਿੱਚ ਚੱਲ ਵੀ ਰਹੀ ਆ। ਮੀਟਿੰਗ ਦੇ ਵਿੱਚ ਕੀ ਨਤੀਜੇ ਆਣਗੇ ਉਹ ਆਉਣ ਵਾਲਾ ਸਮਾਂ ਦੱਸੇਗਾ। ਪਹਿਲਾਂ ਕਿਸਾਨਾਂ ਨਾਲ ਅਸੀਂ ਗੱਲਬਾਤ ਕਰ ਲੈਂਦੇ ਆ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪਹੁੰਚ ਚੁੱਕੇ ਨੇ ਕਿਸਾਨ। ਸਰ, ਦਿੱਲੀ ਮੋਰਚੇ ਤੇ ਇੱਕ ਵਾਰ ਫਿਰ ਜਾ ਰਹੇ ਹੋ, ਅੱਜ ਦਾ ਜਿਹੜੀ ਰਾਤ ਆ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹੈਗੀ ਆ, ਕੱਲ ਦਿੱਲੀ ਕੂਚ ਕਰਨਾ ਵਾ, ਕੀ ਤਿਆਰੀ ਹੈਗੀ ਆ? ਚੰਡੀਗੜ੍ਹ ਦੇ ਵਿੱਚ ਮੀਟਿੰਗ ਵੀ ਚੱਲ ਰਹੀ ਹੈ ਕਿਸਾਨਾਂ ਦੀ।
ਦੇਖੋ ਜੀ, ਜੋ ਤਿਆਰੀ ਦੀ ਗੱਲ ਕਰਦੇ ਆ, ਤਿਆਰੀ ਤੇ ਤੁਸੀਂ ਅੱਜ ਦੀ ਨਾ ਦੇਖੋ, ਅੱਜ ਤੋਂ ਲਗਭਗ 6 ਮਹੀਨੇ ਪਿਛਾਂਹ ਨੂੰ ਦੇਖੋ। ਪੰਜਾਬ ਤੇ 6 ਮਹੀਨੇ ਤੋਂ ਤਿਆਰੀ ਕਰਕੇ ਬੈਠਾ ਵਾ। ਵੇਖੋ, ਜੋ ਮੰਗਾਂ ਸੀ, ਮੰਨੀਆਂ ਮੰਗਾਂ ਸੀ, ਮੋਦੀ ਸਰਕਾਰ ਨੇ ਜੋ ਕਿਸਾਨਾਂ ਦੇ ਨਾਲ ਵਾਅਦੇ ਕੀਤੇ ਸੀ, ਉਹਨਾਂ ਨੂੰ ਕਾਨੂੰਨੀ ਤੌਰ ਤੇ ਜਿਹੜਾ ਸਾਨੂੰ ਕਿਸਾਨਾਂ ਨੂੰ ਹੱਕ ਨਹੀਂ ਦਿੱਤੇ ਗਏ। ਇਸ ਕਰਕੇ ਅੱਜ ਦੀ ਤਿਆਰੀ ਨਾ ਵੇਖੋ, ਇਹ 6 ਮਹੀਨਿਆਂ ਤੋਂ ਕਿਸਾਨਾਂ ਦੀ ਤਿਆਰੀ ਹੋਈ ਆ। ਇਸ ਵੇਲੇ ਅਸੀਂ ਪੂਰੇ ਪੰਜਾਬ ਦੇ ਵਿੱਚ, ਇਸ ਵੇਲੇ ਸਿਰਫ ਸਰਹੰਦ ਦੀ ਦਾਣਾ ਮੰਡੀ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਭਰ ਦੇ ਵਿੱਚ ਕਿਸਾਨ ਜਿਹੜੇ ਆਪਣੇ ਟਰੈਕਟਰ ਟਰਾਲੀਆਂ ਲੈ ਕੇ, ਉਹਨਾਂ ਦੇ ਵਿੱਚ ਇੱਥੋਂ ਤੱਕ ਪੱਖੇ, ਕੂਲਰ, ਜਨਰੇਟਰ ਤੇ ਟਰਾਲੀਆਂ ਬਾਲਣ ਦੀਆਂ ਲੈ ਕੇ ਚੱਲੇ ਆ ਵੀ ਇਸ ਵੇਲੇ ਜਿਹੜੀ ਲੜਾਈ ਆ ਉਹ ਸਾਡੀ ਆਰ ਤੇ ਪਾਰ ਦੀ ਲੜਾਈ ਆ। ਵੇਖੋ, ਜੇ ਕਿਸਾਨ ਦੀ ਰੋਟੀ, ਜੇ ਸਾਡੀ ਅਸੀਂ ਰੋਟੀ ਦੇ ਵਾਸਤੇ ਬੈਠੇ ਆ, ਜੇ ਵੀ ਸਾਡੀ ਰੋਟੀ ਨੂੰ ਹੱਥ ਪਾਊਗਾ ਤੇ ਰੋਟੀ ਨਹੀਂ ਅਸੀਂ ਖੋਹਣ ਦੇਵਾਂਗੇ, ਸਾਡੀਆਂ ਜਾਨਾਂ ਭਾਵੇਂ ਚਲੀਆਂ ਜਾਣ। ਇਸ ਵੇਲੇ ਜੋ ਕਿਸਾਨ ਆਏ ਆ, ਜਿੰਨਾ ਦੇਸ਼ ਖੜਾ ਹੋਇਆ ਵਾ, ਉਹ ਆਪਣੇ ਸਿਰ ਧੜ ਦੀ ਬਾਜੀ ਲਾਉਣ ਨੂੰ ਤਿਆਰ ਆ। ਜੋ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋ ਰਹੀ ਆ, ਬਹੁਤ ਵਧੀਆ ਗੱਲ ਆ। ਜੇ ਸਰਕਾਰ ਮੌਕਾ ਰਹਿੰਦਿਆਂ ਕੋਈ ਫੈਸਲਾ ਲੈ ਲਵੇ ਤੇ ਚੰਗੀ ਗੱਲ ਆ, ਨਹੀਂ ਤੇ ਆ ਜਿਹੜੇ ਬੈਰੀਕੇਡ ਦਿਖਾਏ ਜਾ ਰਹੇ ਨੇ, ਵੱਡੇ ਵੱਡੇ ਸਰਕਾਰਾਂ ਵੱਲੋਂ ਵਾਅਦੇ ਕੀਤੇ ਜਾ ਰਹੇ, ਅਗਲੇ ਬੰਨੇ ਬੈਰੀਕੇਡ ਕੀਤੇ ਜਾ ਰਹੇ ਵੀ ਅਸੀਂ ਐਦਾਂ ਨਹੀਂ ਜਾਣ ਦੇਣਾ। ਵੇਖੋ, ਇਹ ਕਿਸਾਨ ਆ, ਉਹੀ ਕਿਸਾਨ ਆ, ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ। ਇਹਨੂੰ ਲੋਕਤੰਤਰ ਨਹੀਂ ਕਿਹਾ ਜਾਊਗਾ, ਲੋਕਾਂ ਦੇ ਬਣਾਈ ਗਈ ਸਰਕਾਰ ਆ, ਉਹੀ ਸਰਕਾਰ ਅੱਜ ਲੋਕਾਂ ਦੇ ਅਗਾੜੀ ਕੰਡੇ ਬੀਜ ਰਹੀ ਹੈ। ਕਿਤੇ ਕਿਸਾਨਾਂ ਨੇ ਸੜਕਾਂ ਨਹੀਂ ਰੋਕਣੀਆਂ, ਕਿਤੇ ਕਿਸਾਨਾਂ ਨੇ ਕਿਸੇ ਨੂੰ ਰਾਹਗੀਰ ਨੂੰ ਤੰਗ ਨਹੀਂ ਕਰਨਾ, ਪਰ ਸਰਕਾਰਾਂ ਦੁਆਰਾ ਲੋਕਾਂ ਨੂੰ ਜਿਹੜਾ ਉਹ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਪਰ ਅਸੀਂ ਕਿਸਾਨ, ਮਜ਼ਦੂਰ, ਦੁਕਾਨਦਾਰ ਜਿੰਨੇ ਵੀ ਹੈਗੇ, ਆਪਣੇ ਹੱਕਾਂ ਦੀ ਖਾਤਰ ਲੜਨ ਲਈ ਤਿਆਰ ਆ। ਜਿਹੜਾ ਵੀ ਕਿਸਾਨ ਮਜ਼ਦੂਰ ਅੱਜ ਮੋਰਚੇ 'ਚ ਆਇਆ, ਉਹ ਆਪਣੇ ਘਰ ਦੇ ਵਿੱਚ ਮੰਜੀ ਖੜੀ ਕਰਕੇ ਆਇਆ ਵੀ ਜੇ ਉੱਥੋਂ ਵਾਪਸ ਆ ਜਾਂਗੇ ਤੇ ਆਪਣੀ ਜੇ ਸਾਡੀ ਜ਼ਮੀਨ ਤੇ ਸਾਡੇ ਬੱਚੇ ਬਚੇ ਰਹਿਣਗੇ, ਜੇ ਸਾਡੀ ਰੋਟੀ ਬਚੀ ਰਹੂ ਤੇ ਅਸੀਂ ਆ ਕੇ ਘਰ ਦੇ ਵਿੱਚ ਆਪਣਾ ਘਰ ਦਾ ਵਸਾਰਾ ਕਰਾਂਗੇ ਜਾਂ ਫਿਰ ਆਪਣੇ ਕਾਨੂੰਨ ਵਾਪਸ ਕਰਾਵਾਂਗੇ, ਆਪਣੀਆਂ ਮੰਗਾਂ ਪੁਗਾ ਕੇ ਆਵਾਂਗੇ। ਇਸ ਕਰਕੇ ਪੂਰਾ ਦੇਸ਼, ਪੂਰਾ ਭਾਰਤ ਤੇ ਪੂਰੀਆਂ ਜਥੇਬੰਦੀਆਂ ਪੱਬਾਂ ਭਾਰ ਹੋ ਕੇ ਇਸ ਵੇਲੇ ਜੋ ਪਹਿਲਾਂ ਅੰਦੋਲਨ ਹੋਇਆ ਸੀ, ਉਹਦੇ ਵਿੱਚ ਸਾਡੇ ਕੋਲੋਂ ਵੀ ਕੁਝ ਘਾਟਾਂ ਰਹਿ ਗਈਆਂ ਸੀ ਕਿ ਜੋ ਸਾਡੀਆਂ ਤਿਆਰੀਆਂ ਘੱਟ ਸੀ। ਪਰ ਜਦੋਂ ਤੁਹਾਨੂੰ ਪਤਾ ਇੱਕ ਵਾਰੀ ਸੰਘਰਸ਼ ਹੋ ਜਾਂਦਾ, ਉਸ ਸੰਘਰਸ਼ ਤੋਂ ਬਹੁਤ ਕੁਝ ਸਿੱਖਿਆ ਜਾਂਦਾ। ਜੇ ਸਰਕਾਰ ਨੇ ਸਿੱਖ ਲਿਆ ਵਾ ਵੀ ਅਸੀਂ ਇਹਨਾਂ ਨੂੰ ਹਰਿਆਣੇ ਦੇ ਵਿੱਚ ਨਹੀਂ ਵੜਨ ਦੇਣਾ, ਇਹਨਾਂ ਨੂੰ ਦਿੱਲੀ ਦੇ ਵਿੱਚ ਨਹੀਂ ਵੜਨ ਦੇਣਾ, ਤੇ ਕਿਸਾਨਾਂ ਨੇ ਵੀ ਐਡੀਆਂ ਤਗੜੀਆਂ ਤਿਆਰੀਆਂ ਕੀਤੀਆਂ ਵੀ ਉਹ ਵੀ ਕਹਿੰਦੇ ਆ ਵੀ ਅਸੀਂ ਸਭ ਕੁਝ ਨਾਲ ਲੈ ਕੇ ਆਵਾਂਗੇ, ਸਾਰੇ ਬੈਰੀਕੇਡ ਤੋੜੇ ਜਾਣਗੇ, ਸਭ ਕੁਝ ਤੋੜ ਕੇ ਤੇ ਆਪਾਂ ਦਿੱਲੀ ਨੂੰ ਕੂਚ ਕਰਾਂਗੇ ਆਪਣੇ ਹੱਕਾਂ ਦੀ ਰਾਖੀ ਵਾਸਤੇ, ਆਪਣੀਆਂ ਮੰਗਾਂ ਮਨਵਾ ਕੇ। MSP ਦੀ ਗਰੰਟੀ ਜਿਹੜੀ ਸਰਕਾਰ ਨੇ ਮੰਨੀ ਆ, ਲਖੀਮਪੁਰ ਖੀਰੀ ਦੇ ਜਿਹੜੇ ਇਹਨਾਂ ਨੇ ਕਤਲ ਕੀਤੇ ਆ ਕਿਸਾਨਾਂ ਦੇ, ਉਹ ਸਾਰੇ ਜਿਹੜੇ ਆ ਆਪਣੇ ਕਾਨੂੰਨੀ ਤੌਰ ਤੇ ਉਹਨਾਂ ਨੂੰ ਪ੍ਰਕਿਰਿਆ ਨਾਲ ਉਹਨਾਂ ਨੂੰ ਬਣਾ ਕੇ, ਇਹਨਾਂ ਨੂੰ ਮੰਗਾਂ ਮਨਵਾ ਕੇ ਤੇ ਫੇਰ ਆਪਣੇ ਦੇਸ਼ ਨੂੰ ਵਾਪਸ, ਆਪਣੇ ਪੰਜਾਬ ਨੂੰ ਫੇਰ ਵਾਪਸ ਆਵਾਂਗੇ। ਪੱਕੀ ਤਿਆਰੀ ਕਰਕੇ ਸਾਰੇ ਕਿਸਾਨ ਆਏ। ਤੁਹਾਡੇ ਮੀਡੀਆ ਦੇ ਜ਼ਰੀਏ ਸਾਡੀ ਬੇਨਤੀ ਆ ਵੀ ਜੋ NRI ਵੀਰ ਆ, ਬਾਕੀ ਦੇਸ਼ ਵਿਦੇਸ਼ ਵਿੱਚ ਬੈਠੇ ਆ, ਉਹ ਭਲੀ ਭਾਂਤ ਜਾਣਦੇ ਆ ਵੀ ਜੇ ਵਿਦੇਸ਼ ਦੇ ਵਿੱਚ ਬੈਠਿਆਂ ਉਹਨਾਂ ਦਾ ਮਾਣ ਜਿਹੜਾ ਉਹ ਪੰਜਾਬ ਦੇ ਸਿਰ ਤੇ, ਦੇਸ਼ ਦੇ ਸਿਰ ਤੇ ਆ। ਦੇਸ਼ ਦੀ ਖਾਤਰ ਸਾਨੂੰ ਆਸ ਆ ਵੀ ਸਾਡੇ ਮਗਰ ਤੱਕ ਉਹ ਪੂਰਾ ਸਾਥ ਦੇਣਗੇ। ਉਹਨਾਂ ਦੇ ਆਸਰੇ ਤੇ ਉਸ ਪ੍ਰਮਾਤਮਾ ਦੇ ਆਸਰੇ ਅਸੀਂ ਇਸ ਲੜਾਈ ਨੂੰ ਆਰ ਜਾਂ ਪਾਰ ਦੀ ਲੜਾਂਗੇ।
ਹੁਣ ਜਿਹੜੀ ਤਿਆਰੀ ਆ ਉਹ ਕਿੰਨੀ ਦੇਰ ਦੀ ਕੀਤੀ ਆ ਤੁਸੀਂ? ਰਾਸ਼ਨ ਪਾਣੀ ਕਿੰਨਾ ਕੁ ਲੈ ਕੇ ਨਾਲ ਚੱਲ ਰਹੇ ਹੋ? ਲੱਗਦਾ ਕਿ ਇਹ ਸੰਘਰਸ਼ ਲੰਬਾ ਜਾਵੇਗਾ? ਸਰਕਾਰ ਤੁਹਾਡੀ ਮੰਗ ਜੇ ਮੰਨ ਲੈਂਦੀ ਹੈ ਕਿ ਵਾਪਸ ਪਰਤਣ ਦੀ ਤਿਆਰੀ ਤੁਹਾਡੀ ਨਾਲ ਹੈਗੀ ਹੈ?
ਦੇਖੋ ਜੀ, ਜ਼ਰੂਰ ਇਸ ਗੱਲ ਦਾ ਸਵਾਲ ਤੁਹਾਡਾ ਬਹੁਤ ਵਧੀਆ ਵਾ, ਕਿਉਂਕਿ ਅਸੀਂ ਜਿਹੜੀ ਤਿਆਰੀ ਕਰਕੇ ਆਏ ਆ, ਅਸੀਂ ਕਦੇ ਵੀ ਇਸ ਤਿਆਰੀ ਨੂੰ ਢਿੱਲੀ ਲੈ ਕੇ ਨਹੀਂ ਆਏ। ਪੂਰੀ ਤਿਆਰੀ ਕਰਕੇ ਘੱਟ ਤੋਂ ਘੱਟ ਹਰੇਕ ਟਰਾਲੀ ਦੇ ਵਿੱਚ ਤੁਸੀਂ ਵੇਖ ਸਕਦੇ ਜੇ, ਇਸ ਵੇਲੇ ਇੱਥੇ ਵੀ ਤੁਸੀਂ ਸਾਹਮਣੇ ਦੇਖ ਰਹੇ ਜੇ, ਹਰੇਕ ਟਰਾਲੀ 'ਚ ਆਪੋ ਆਪਣਾ ਜਿਹੜਾ ਰਾਸ਼ਨ ਪਾਣੀ ਲੈ ਕੇ 6-6 ਮਹੀਨੇ ਦਾ ਰਾਸ਼ਨ, ਇੱਥੋਂ ਤੱਕ ਵੀ ਗਰਮੀ ਦੇ ਸਾਧਨ ਜਿਹੜੇ ਗਰਮੀ ਵਾਸਤੇ ਪ੍ਰਬੰਧ ਆ, ਕੂਲਰ, ਪੱਖੇ, ਸਾਰਾ ਕੁਝ ਨਾਲ ਲੈ ਕੇ ਆਏ, ਜਨਰੇਟਰ ਲੈ ਕੇ ਆਏ ਆ, ਸਾਰਾ ਸਮਾਨ ਲੈ ਕੇ ਆਏ ਆ। ਅਸੀਂ ਇਸ ਢਿੱਲੀ ਤਿਆਰੀ ਤੇ ਨਹੀਂ ਆਏ ਵੀ ਸਾਡੀ ਸਰਕਾਰ ਨੇ ਛੇਤੀ ਮੰਨ ਲੈਣੀ। ਸਾਨੂੰ ਪਤਾ ਵਾ ਸਰਕਾਰ ਜੇ ਬੇਜਿੱਦ ਵਾ ਤੇ ਕਿਸਾਨ ਬੜੇ ਤਗੜੇ ਜਿਗਰੇ ਵਾਲੇ ਆ। ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਕੇ ਆਪਣੇ ਹੱਕ ਲੈਣ ਲਈ ਪੂਰਾ ਦੇਸ਼ ਸਾਡੇ ਨਾਲ ਜਾਗੂਗਾ ਤੇ ਇਸੇ ਤਰ੍ਹਾਂ ਇਹ ਲੜਾਈ ਨੂੰ ਜਾਰੀ ਰੱਖਾਂਗੇ ਤੇ ਲੰਬੀ ਤਿਆਰੀ ਕਰਕੇ 6-6 ਮਹੀਨੇ ਦੀ।
ਤਾਂ ਬਿਲਕੁਲ ਇਹ ਕਿਸਾਨ ਜਿਹੜੇ ਨੇ ਇੱਕ ਵਾਰ ਫਿਰ ਲੰਬੀ ਤਿਆਰੀ ਕਰਕੇ ਆਏ ਨੇ। ਇੱਕ ਵਾਰ ਤਸਵੀਰਾਂ ਫਿਰ ਸਾਂਝੀਆਂ ਕਰ ਦਿੰਦੇ ਆ। ਸੋ ਇਸ ਵਕਤ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਦਾਣਾ ਮੰਡੀ ਦੇ ਵਿੱਚ ਇਹ ਤਿਆਰੀ ਜਿਹੜੀ ਆ ਕੀਤੀ ਗਈ ਆ। ਰਾਤ ਦਾ ਜਿਹੜਾ ਸਟੇ ਹੈਗਾ ਉਹ ਇਸੇ ਦਾਣਾ ਮੰਡੀ ਦੇ ਵਿੱਚ ਕੀਤਾ ਜਾਵੇਗਾ। 13 ਤਰੀਕ ਨੂੰ ਕਿਸਾਨਾਂ ਵੱਲੋਂ ਕਿਹਾ ਗਿਆ ਸੀ ਕਿ ਦਿੱਲੀ ਕੂਚ ਕਰਨਾ ਵਾ, ਤਾਂ ਦਿੱਲੀ ਦੇ ਵਿੱਚ, ਹਰਿਆਣਾ ਦੇ ਵਿੱਚ ਸਰਕਾਰ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਵੱਡੀ ਤਾਦਾਦ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ ਆ, ਟੋਏ ਪੱਟੇ ਗਏ ਨੇ। ਤਾਂ ਕਿਸਾਨ ਵੀ ਕਹਿ ਰਹੇ ਨੇ ਕਿ ਸਾਡੀ ਵੀ ਤਿਆਰੀ ਜਿਹੜੀ ਅਸੀਂ ਪੂਰੀ ਕਰਕੇ ਆਏ ਹਾਂ, ਰਾਸ਼ਨ ਪਾਣੀ ਨਾਲ ਲੈ ਕੇ ਆਏ ਆ। ਤਾਂ ਜਿਸ ਤਰ੍ਹਾਂ ਪਹਿਲਾਂ ਅੰਦੋਲਨ ਦੌਰਾਨ ਇਹ ਬੈਰੀਕੇਡ ਪੱਟ ਕੇ ਜਿਹੜਾ ਵਾ ਸ਼ੰਭੂ ਬਾਰਡਰ ਤੱਕ ਪਹੁੰਚੇ ਸੀ ਕਿਸਾਨ, ਤਾਂ ਇਸ ਵਾਰ ਵੀ ਕਿਸਾਨ ਜਿਹੜੇ ਨੇ ਇਹ ਬੈਰੀਕੇਡ ਤੋੜ ਕੇ ਜਾਂ ਵੱਡੇ ਵੱਡੇ ਜਿਹੜੇ ਪੱਥਰ ਲਗਾਏ ਗਏ ਨੇ ਉਹਨਾਂ ਨੂੰ ਹਟਾ ਕੇ ਜਿਹੜੇ ਕਿਸਾਨ ਜਿਹੜੇ ਨੇ ਸ਼ੰਭੂ ਬਾਰਡਰ ਤੱਕ ਪਹੁੰਚਣਗੇ। ਤਾਂ ਇਹ ਕਿਸਾਨਾਂ ਵੱਲੋਂ ਇੱਥੇ ਫੁੱਲ ਤਿਆਰੀ ਜਿਹੜੀ ਹੈ ਕੀਤੀ ਗਈ ਹੈ। ਇਸ ਵਕਤ ਰਾਤ ਦਾ ਜਿਹੜਾ ਵਾ ਉਹਨਾਂ ਵੱਲੋਂ ਖਾਣਾ ਤਿਆਰ ਕੀਤਾ ਜਾ ਰਿਹਾ। ਹੋਰ ਵੀ ਕਿਸਾਨ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਬਾ ਜੀ, ਕਿਸ ਤਰ੍ਹਾਂ ਦੀ ਹੁਣ ਤਿਆਰੀ ਹੈਗੀ ਆ?
ਸਰਕਾਰ ਨੇ ਰੋਕਣ ਦੇ ਲਈ ਬਹੁਤ ਕੁਝ ਕੀਤਾ ਹੈ ਅੱਗੇ।
ਕੀਤਾ ਵਾ, ਪਰ ਅਸੀਂ ਦੇ ਘਰਦਿਆਂ ਨੂੰ ਆਖ ਆਏ ਆ ਵੀ ਸਾਡੇ ਮੋਦੀ ਦੇ ਜਿੰਮੇ ਲੱਗਣਾ ਅਸੀਂ, ਸਾਡੀ ਤਿਆਰੀ ਪੂਰੀ ਆ, ਬਸ ਠੀਕ ਆ।
ਤੇ ਫਿਰ ਉਹ ਜਿਹੜੇ ਅੱਗੇ ਪੱਥਰ ਲਗਾਏ ਉਹਨਾਂ ਨੇ, ਬੈਰੀਕੇਡ
ਉਹ ਵੀ ਤੋੜੇ ਜਾਣੇ ਆ, ਉਹ ਵੀ ਤੋੜਾਂਗੇ। ਉਹਦੇ ਲਈ ਵੀ ਸਮਾਨ ਲਿਆਂਦਾ ਅਸੀਂ, ਉਹ ਵੀ ਤੋੜਨ ਨੂੰ ਲਿਆਂਦਾ ਸਮਾਨ, ਉਹ ਤੋੜਨਾ ਉਹਨੂੰ ਵੀ ਆ। ਉਹਨੂੰ ਆਖ ਤਗੜਾ ਹੋ ਜੇ। ਉਹਦੇ ਦਿਲ 'ਚ ਜਿਹੜੀ ਕੰਧ ਕੱਢੀ ਆ, ਕੰਧ ਤੇ ਕੱਖ ਵੀ ਨਹੀਂ ਗੀ। ਬੜੀ ਤਗੜੀ ਚੀਜ਼ ਲਿਆਂਦੀ ਆ ਜਿਹੜੀ ਉਹ ਖਿੱਚ ਕੇ ਇੱਕੇ ਵਾਰ ਹੀ ਉਹਨੇ ਨਾ ਐਦਾਂ ਹੀ ਲੈ ਆਉਣੀ ਆ ਤੇ ਜਾਣੀਆਂ ਟਰਾਲੀਆਂ ਗਾਂਹ।
ਟਰਾਲੀਆਂ ਫਿਰ ਸ਼ੰਭੂ ਬਾਰਡਰ ਟਪਾ ਦੂੰਗੇ ਅੱਜ?
ਆ ਜਾਣਗੀਆਂ ਉੱਥੇ ਸ਼ੰਭੂ ਬਾਰਡਰ ਤੇ।
ਸਰਕਾਰ ਕਿਉਂ ਨਹੀਂ ਮੰਗਾਂ ਮੰਨਦੀ? ਤੁਸੀਂ ਪਹਿਲਾਂ ਵੀ ਸੰਘਰਸ਼ ਕੀਤਾ, ਇੰਨੀ ਦੇਰ ਲਗਾ ਕੇ ਆਏ।
ਮੰਨੇ ਹੀ, ਮੰਨੇ ਹੀ, ਮੁੜ ਕੇ ਫੇਰ ਮੁੱਕਰ ਗਿਆ ਵੀ ਨਹੀਂ ਅਸੀਂ ਮੰਨੇ, ਹੁਣ ਮੰਨਣਗੇ।
ਸਿੱਖਾਂ ਨੂੰ ਉਹ ਨਹੀਂ ਚੰਗਾ ਚਾਹੁੰਦੀ।
ਆਹੋ।
ਸਿੱਖਾਂ ਦੇ ਬਰਖਲਾਫ਼ ਆ। ਸਿੱਖ ਜਿਹੜੇ ਆ ਨਾ, ਇਹ ਮਰਨੋਂ ਨਹੀਂ ਡਰਦੇ, ਪਿਛਾਂਹ ਨਹੀਂ ਪੈਂਦੇ, ਸਿਰ ਲੈ ਜੂ ਤੇ ਲੈ ਜੇ, ਵੇਖਾਂਗੇ ਵੀ ਕੀ ਬਣਦਾ।
ਤਸਵੀਰਾਂ 'ਚ ਤੁਸੀਂ ਦੇਖਿਆ ਕਿਸ ਤਰ੍ਹਾਂ ਬਾਰਡਰ ਜਿਹੜਾ ਸੀਲ ਕੀਤਾ ਗਿਆ, ਕੰਡਿਆਲੀ ਤਾਰ ਲਾਤੀ, ਕਿੱਲਾ ਲਾਤੀ।
ਘਰ ਬੈਠਿਆਂ ਨੂੰ ਸਭ ਕੁਝ ਦਿਸਦਾ ਹੈ। ਮੋਬਾਈਲਾਂ ਤੇ ਅੱਜ ਤੈਨੂੰ ਪਤਾ ਸਭ ਕੁਝ ਚੱਲ ਜਾਂਦਾ।
ਤੋੜ ਕੇ ਅਸੀਂ ਅੱਗੇ ਲੰਘਾਂਗੇ, ਕੋਈ ਇਹੋ ਜਿਹੀ ਗੱਲ ਨਹੀਂ। ਅਸੀਂ ਪੂਰੀ ਤਿਆਰੀ 'ਚ ਆਏ ਹਾਂ, ਕੋਈ ਸਾਡੇ ਵੱਲੋਂ ਢਿੱਲ ਨਹੀਂ ਹੋਊਗੀ। ਸਾਨੂੰ ਸ਼ਹੀਦੀ ਪਾਉਣੀ ਪਈ ਪਾਵਾਂਗੇ, ਕੋਈ ਉਹੋ ਜਿਹੀ ਕੋਈ ਗੱਲ ਹੀ ਨਹੀਂ ਸਾਨੂੰ। ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਆ, ਸਾਨੂੰ ਕੋਈ ਅਸੀਂ ਆ ਫਤਿਹਗੜ੍ਹ ਸਾਹਿਬ ਕਾਹਦੇ ਵਾਸਤੇ ਆਏ ਹਾਂ? ਅਰਦਾਸ ਕਰਕੇ ਤੁਰਨਾ ਇੱਥੋਂ। ਜੇ ਛੋਟੇ ਸਾਹਿਬਜ਼ਾਦੇ ਸ਼ਹੀਦੀ ਪਾ ਸਕਦੇ, ਅਸੀਂ ਨਹੀਂ ਪਾ ਸਕਦੇ? ਕੋਈ ਗੱਲ ਨਹੀਂ, ਕੋਈ ਗੱਲ ਹੀ ਨਹੀਂ। ਇਹਨਾਂ ਦਾ ਡਰ ਹੀ ਕੋਈ ਨਹੀਂ, ਇਹਨਾਂ ਦੇ ਬੈਰੀਕੇਡਾਂ ਦਾ, ਇਹਨਾਂ ਦੀਆਂ ਫੋਰਸਾਂ ਦਾ ਸਾਨੂੰ ਕੋਈ ਡਰ ਨਹੀਂ। ਆਪਾਂ ਜਾਵਾਂਗੇ ਦਿੱਲੀ।
ਸੋ ਇਹ ਡਰਨ ਵਾਲੇ ਕਿਸਾਨ ਨਹੀਂ ਆ। ਪਹਿਲਾਂ ਵੀ ਦਿੱਲੀ ਬਾਰਡਰ ਜਿਹੜਾ ਵਾ ਪਹੁੰਚੇ ਸੀਗੇ ਤਾਂ ਬਹੁਤ ਕੁਝ ਇਹਨਾਂ ਨੂੰ ਕਰਨਾ ਪਿਆ ਸੀਗਾ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਆ। ਤਾਂ ਸੈਂਕੜੋ ਟਰੈਕਟਰ ਜਿਹੜੇ ਨੇ, ਹਜ਼ਾਰਾਂ ਟਰੈਕਟਰ ਟਰਾਲੀਆਂ ਜਿਹੜੀਆਂ ਇਸ ਵਕਤ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਜੋ ਦਾਣਾ ਮੰਡੀ ਹੈ ਉੱਥੇ ਪਹੁੰਚ ਚੁੱਕੀਆਂ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹਰ ਇੱਕ ਤਿਆਰੀ ਜਿਹੜੀ ਕਿਸਾਨਾਂ ਵੱਲੋਂ ਕੀਤੀ ਗਈ ਆ। ਕੱਪੜੇ ਲਾਣ ਲੈ ਕੇ ਆਏ ਨੇ, ਨਾਲ ਜਨਰੇਟਰ ਜਿਹੜੇ ਉਹ ਨਾਲ ਰੱਖੇ ਹੋਏ ਨੇ, ਰੋਟੀ ਪਾਣੀ ਦਾ ਜੋ ਬੰਦੋਬਸਤ ਆ, ਜੋ ਰਾਸ਼ਨ ਆ, ਉਹ ਪੂਰਾ ਨਾਲ ਜਿਹੜਾ ਵਾ ਕਿਸਾਨਾਂ ਵੱਲੋਂ ਲਿਆਂਦਾ ਗਿਆ। ਇੱਧਰ ਤਸਵੀਰਾਂ ਦੇਖ ਸਕਦੇ ਹੋ, ਬੋਰੀਆਂ ਦੇ ਵਿੱਚ ਆਲੂਆਂ ਦੀ ਬੋਰੀਆਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਹਰ ਇੱਕ ਰਾਸ਼ਨ ਜਿਹੜਾ ਵਾ ਉਹ ਇਹਨਾਂ ਟਰਾਲੀਆਂ ਦੇ ਵਿੱਚ ਨਜ਼ਰ ਆ ਰਿਹਾ ਵਾ। ਜਿਸ ਤਰ੍ਹਾਂ ਪਹਿਲਾਂ ਅੰਦੋਲਨ ਹੋਇਆ ਸੀਗਾ, ਉਸੇ ਤਰ੍ਹਾਂ ਦੀ ਤਿਆਰੀ ਜਿਹੜੀ ਇੱਕ ਵਾਰ ਫਿਰ ਕਿਸਾਨਾਂ ਵੱਲੋਂ ਕੀਤੀ ਗਈ ਹੈ। ਇਹ ਕਿਸਾਨ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੂਰੀ ਤਿਆਰੀ ਕਰਕੇ ਆਏ ਹੋਏ ਨੇ। ਅੱਗੇ ਗਰਮੀਆਂ ਸ਼ੁਰੂ ਹੋਣੀਆਂ, ਕਹਿ ਰਹੇ ਨੇ ਕਿ ਗਰਮੀਆਂ ਦਾ ਵੀ ਇੰਤਜ਼ਾਮ ਨਾਲ ਕੀਤਾ ਹੋਇਆ ਵਾ, ਕੂਲਰ ਪੱਖੇ ਨਾਲ ਜਿਹੜੇ ਉਹ ਲੈ ਕੇ ਚੱਲ ਰਹੇ ਨੇ, ਕਿਉਂਕਿ ਇਹ ਸੰਘਰਸ਼ ਕਿਤੇ ਵੱਡਾ ਨਾ ਚਲਾ ਜਾਏ। ਇਹ ਤਸਵੀਰਾਂ ਦਾਣਾ ਮੰਡੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ। ਇੱਕ ਵਾਰ ਤਸਵੀਰਾਂ ਤੁਸੀਂ ਦੇਖੋਗੇ, ਤੁਹਾਨੂੰ ਪੂਰੇ ਮੈਦਾਨ ਤੋਂ ਅਸੀਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਿਸ ਤਰ੍ਹਾਂ ਪੂਰੇ ਸਾਜੋ ਸਮਾਨ ਨਾਲ ਜਿਹੜੇ ਨੇ ਟਰੈਕਟਰ ਟਰਾਲੀਆਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਕੱਲ ਦਿੱਲੀ ਕੂਚ ਕਰਨਾ ਵਾ ਕਿਸਾਨਾਂ ਨੇ, ਤਾਂ ਉਹਦੀ ਤਿਆਰੀ ਪੂਰੀ ਆ। ਸੋ ਬਾਬਾ ਜੀ ਨਾਲ ਗੱਲਬਾਤ ਕਰ ਰਹੇ ਨੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਕੱਲ ਦਿੱਲੀ ਫਿਰ ਕੂਚ ਕਰ ਰਹੇ ਹੋ, ਕਿਸ ਤਰ੍ਹਾਂ ਦੀ ਤਿਆਰੀ ਹੈਗੀ ਹੈ?
ਤਿਆਰੀ ਦੇਖੋ ਜੀ, ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੀ ਤਿਆਰੀ ਜਿਹੜੀ ਆ, ਜਿਉਂ ਦਿੱਲੀ ਮੋਦੀ ਨੇ ਕਾਲੇ ਕਾਨੂੰਨ ਵਾਪਸ ਲਏ ਸੀ, ਅਸੀਂ ਉਹਦੇ ਤੇ ਯਕੀਨ ਨਹੀਂ ਕਰਦੇ, ਯਕੀਨ ਕਰ ਲਿਆ ਉਹਨੇ, ਪਰ ਉੱਥੇ ਦਾ ਉੱਥੇ ਰੱਖਿਆ। ਸਾਡੀ ਤਿਆਰੀ ਉਦੋਂ ਦੀ ਚੱਲਣ ਡਈ ਆ। ਉਹਨੇ ਵਾਪਸ ਆ ਗਏ ਕਹਿਣ ਤੇ ਵਿਸ਼ਵਾਸ ਤੇ ਆ ਗਏ, ਵਿਸ਼ਵਾਸ ਤੇ ਕੰਮ ਚੱਲਦੇ ਨੇ। ਤੇ ਉਹਨੇ ਨਹੀਂ ਵੀ ਇਹ ਗੱਲ ਦਾ 2-3 ਸਾਲ ਹੋ ਗਏ ਨਹੀਂ ਕਿਸੇ ਬੰਨੇ ਲੱਗਣ ਤਾਂ। ਹੁਣ ਸਾਡੀ ਤਿਆਰੀ ਪੂਰੀ ਆ, ਪੂਰੀ ਰਾਜਨੀਤੀ ਬਣਾਈ ਆ। ਜਿੱਦਾਂ ਜਿੱਦਾਂ ਉਹਨੇ ਕਾਨੂੰਨ ਬਣਾ ਕੇ ਪੱਕੇ, ਤਾਂ ਪਿਛਲੇ ਸਾਲ ਦੀ ਜੀਐਸਟੀ ਆ ਦੂਜਾ G20 ਉਹਨੇ ਕੀਤਾ, ਸਾਰੇ ਮੁਲਕਾਂ ਦਾ 20 ਮੁਲਕਾਂ ਲਿਆ ਕੇ ਕਾਨੂੰਨ ਪਾਸ ਕੀਤੇ। ਉਹਨਾਂ ਵਿੱਚ ਇਹ ਕਰਕੇ ਵੀ ਉਹਨਾਂ ਕਾਨੂੰਨਾਂ ਨੂੰ ਰੱਦ ਕਰਨ ਵਾਸਤੇ ਇੱਕ ਜਿਹੜੀ ਆ ਵੀ ਆਪਣਾ ਤੇਈਆਂ ਫਸਲਾਂ ਦੀ ਸਰਕਾਰੀ ਖਰੀਦ ਹੋਣੀ ਚਾਹੀਦੀ ਆ। ਇੱਕ ਜਿਹੜਾ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਲਾਗੂ ਕੀਤੀ ਆ ਸੁਪਰੀਮ ਕੋਰਟ ਦੇ ਜੱਜ ਨੇ, ਉਹ ਲਾਗੂ ਕੀਤੀ, ਇਹਨੇ ਨਹੀਂ ਲਾਈ। ਮਨਮੋਹਨ ਸਿੰਘ ਪ੍ਰਧਾਨ ਮੰਤਰੀ ਆ 10 ਸਾਲ ਉਹਦੇ ਹੁੰਦਿਆਂ ਬਣੀ ਸੀ, ਇਹ 10 ਸਾਲ ਇਹਦੇ ਵੀ ਨਿਕਲ ਗਏ। ਹੁਣ ਤੀਜੀ ਵਾਰ ਫੇਰ ਆਂਦਾ ਮੈਂ ਬਣਾ ਜਾਰੀ ਕਰਾਂਗਾ, ਚਾਲੂ ਕਰਾਂਗਾ। ਪਰ ਇਹਦੀ ਨੀਤੀ ਮਾੜੀ ਹੈ, ਮੁਲਕ ਹੀ ਵੇਚੀ ਜਾਣ ਡਿਆ ਸਾਰੇ ਨੂੰ, ਵੇਚ ਵੇਚ ਕੇ ਹੁਣ ਵੋਟਾਂ ਬਣਾ ਬਣਾ ਕੇ ਲੋਕਾਂ ਨੂੰ ਦੇਣ ਡਿਆ, ਆਪਣੀਆਂ ਘਰ ਘਰ ਬਣਾ ਬਣਾ ਦੇਣ ਡਿਆ ਲੋਕਾਂ ਨੂੰ। ਇਸ ਕਰਕੇ ਇਹਦੇ ਵਾਸਤੇ ਅਸੀਂ ਰੱਸਾ ਪੂਰਾ ਪਾ ਰਹੇ ਹਾਂ। ਇਹਨੇ ਡੈਲੀਗੇਟ ਲਾਤਾ ਸਿੰਘੂ ਬਾਰਡਰ ਤੇ ਅੰਬਾਲੇ।
ਵੀਡੀਓ ਦੇਖੀ ਤੁਸੀਂ, ਤਸਵੀਰਾਂ ਦੇਖੀਆਂ?
ਸਭ ਕੁਛ ਦੇਖਿਆ ਅਸੀਂ, ਚੱਲਣ ਦੇ ਵੇਖੀ ਜਾਂਦੇ, ਮਿੰਟ ਮਿੰਟ ਬਾਅਦ ਸਾਰੀ ਚੱਲਣ ਡਈ ਆ। ਉਹਦਾ ਖਨੌਰੀ ਲਾ ਉਧਰ ਵੀ ਚੱਲਣ ਡਿਆ ਵਾ ਸਾਰਾ ਵੇਖਣ ਦੇ, ਪਰ ਉਹਦੇ ਵਾਸਤੇ ਬੰਦੋਬਸਤ ਕੀਤਾ ਸਾਰਾ। ਕੱਲ 11-12 ਦੇ ਕਰੀਬ ਸਾਡਾ ਪ੍ਰੋਗਰਾਮ ਸਾਰਾ ਉੱਥੇ ਐ ਬਰਾਬਰ ਦੀ ਲੜਾਈ ਚੱਲੇਗੀ।
ਸਰਕਾਰ ਕਹਿੰਦੀ ਅਸੀਂ ਪਹਿਲਾਂ ਨਾਲੋਂ ਸਖਤ ਇੰਤਜ਼ਾਮ ਕਰ ਲਏ ਆ, ਉਹਨਾਂ ਨੇ ਟੋਏ ਪੱਟਤੇ ਫਿਰ।
ਜਿੰਨੀ ਮਰਜ਼ੀ ਟੋਏ ਪੂਰਨ ਵਾਸਤੇ ਸਾਡੇ ਕੋਲ ਸਭ ਕੁਝ ਬੰਦੋ। ਅਸੀਂ ਕਿਹੜੇ ਘਾਟਾ ਫੌਜ ਦੀਆਂ ਨੌਕਰੀਆਂ ਕੀਤੀਆਂ ਨੇ, ਮੈਂ ਪਾਕਿਸਤਾਨ ਨਾਲ ਬਾਰਡਰ, ਚੀਨ ਦੇ ਬਾਰਡਰ ਸਾਰੀ ਨੌਕਰੀਆਂ ਕੀਤੀਆਂ ਨੇ। ਅਸੀਂ ਉੱਥੇ ਵੀ ਉਹਨਾਂ ਨਾਲ ਇਹੋ ਕੰਮ ਹੀ ਕਰਦੇ ਰਹੇ ਹਾਂ। ਇਹ ਜਿਹੜਾ ਆਪਣਾ ਦੇਸ਼ ਦਾ ਪ੍ਰਧਾਨ ਮੰਤਰੀ, ਇਹਨੇ ਸਾਡੇ ਨਾਲ ਕੀ ਕਰ ਲੈਣਾ? ਜਿਹੜਾ ਚੀਨ ਦੇ ਬੰਦੇ ਹੁਣ ਇਸ ਟਾਈਮ ਦੇ ਧੱਕੇ ਨਾਲ ਗਾਂਹ ਹੁੰਦਿਆ, ਇਹ ਪ੍ਰਧਾਨ ਮੰਤਰੀ ਕਾਹਦਾ ਦੇਸ਼ ਦਾ? ਜਿਹੜੇ ਭਾਰਤ ਚੀਨ ਦੇ ਬੰਦੇ ਸਾਡੇ ਆਪਣੇ ਕਬਜ਼ਾ ਕਰੀ ਜਾਂਦੇ ਜ਼ਮੀਨ ਦਾ, ਅੱਗੇ ਵੀ ਕਬਜ਼ਾ ਕਾਫੀ ਲਿਆ ਉਹਨਾਂ ਸਾਡੀ ਜ਼ਮੀਨ ਦਾ, ਪਰ ਇਹ ਪ੍ਰਧਾਨ ਮੰਤਰੀ ਦੀਆਂ ਅੱਖਾਂ ਥੋੜ੍ਹੀ ਖੁੱਲੀਆਂ ਨੇ, ਬੰਦ ਨੇ, ਬੰਦ ਕੀਤੀਆਂ।
ਇਸ ਉਮਰ 'ਚ ਬੈਰੀਕੇਡਰ ਤੋੜ ਦੂੰਗੇ ਪੱਥਰ ਤੋਂ?
ਛੱਡ ਕੇ ਤੁਹਾਡੇ ਫੋਟੋ ਆਏਗੀ ਸਾਹਮਣੇ ਤੁਹਾਡੇ, ਸਾਡੇ ਜਿੰਨੇ ਆਪਣੇ ਬੰਦੇ ਨੇ, ਜਿੰਨੇ ਸਿਆਣੇ ਬੰਦੇ, ਸਭਨਾਂ ਦੀ ਫੋਟੋ। ਮੈਂ ਅੱਗੇ ਵੀ ਇਸ ਤਰ੍ਹਾਂ ਆਈ, ਅਸੀਂ ਸਿੰਘੂ ਬਾਰਡਰ ਤੇ ਅੱਗੇ ਬੈਠੇ ਹਾਂ, ਜੋ ਦਿੱਲੀ ਨੇ ਅਟੈਕ ਕੀਤਾ ਸੀ ਸਾਡੇ ਤੇ 29 ਜਨਵਰੀ ਨੂੰ।
ਅੱਛਾ, ਟਰੈਕਟਰ ਦੇ ਵਿੱਚ ਫਿਰ ਕੀ ਕੀ ਸਮਾਨ ਲੈ ਕੇ ਚੱਲ ਰਹੇ ਹੋ ਨਾਲ?
ਸਾਡਾ ਪੂਰਾ ਮੈਂ 2 ਮਹੀਨੇ ਦਾ ਰਾਸ਼ਨ ਆ, ਪੂਰਾ 2 ਮਹੀਨੇ ਹਰ ਚੀਜ਼ A to Z, ਦਾਲਾਂ, ਖੰਡਾਂ, ਆਟੇ ਦੀਆਂ ਵੇਖ ਬੋਰੀਆਂ ਪਈਆਂ ਨੇ ਸਾਰੀਆਂ, ਬਿਸਤਰੇ ਬੁਸਤਰੇ, ਦੋ ਟੋਟਲ ਦੀਆਂ ਪਾਣੀ ਦੀਆਂ ਪੇਟੀਆਂ ਪਈਆਂ ਨੇ, ਉਹ ਸਾਹਮਣੇ ਲਾਈਨ ਲੱਗੀ ਪੇਟੀਆਂ ਦੀ। ਕਿਸੇ ਚੀਜ਼ ਦੀ ਘਾਟ ਕੋਈ ਨਹੀਂ ਗੀ। ਬੰਦੋਬਸਤ ਪੂਰਾ ਸਾਡਾ ਐ ਬਿਲਕੁਲ ਟੱਲੀ। ਹੁਣ ਸਿਰਫ ਸਾਡੀ ਰਾਤ ਆ ਮੀਟਿੰਗ ਚੱਲ ਰਹੀ ਹੈ ਚੰਡੀਗੜ੍ਹ, ਆਪਣਾ ਸਾਡੇ ਜਨਰਲ ਸਕੱਤਰ ਸੂਬਾ ਜਿਹੜੇ ਪ੍ਰਧਾਨ ਸਰਵਣ ਸਿੰਘ ਪੰਧੇਰ ਆ, ਉਹਦੀ ਮੀਟਿੰਗ ਚੱਲਣ ਰਹੀ ਆ। ਜਦੋਂ ਮੀਟਿੰਗ 'ਚ ਤੈਅ ਹੁੰਦਾ, ਉਹਨੇ ਇੱਥੇ ਆ ਜਾਣਾ, ਸਾਰੀ ਸਾਡੀ ਇੱਥੇ ਰਾਜਨੀਤੀ ਚੱਲਣੀ ਹੈ ਰਾਤ। ਜੋ ਸਵੇਰ ਦਾ ਫੈਸਲਾ ਹੋਏਗਾ ਉਹ ਦੱਸਣਗੇ ਸਾਨੂੰ ਸੂਬੇ ਦੇ ਆਗੂ, ਤਾਂ ਫਿਰ ਅਸੀਂ ਗਾੜੀ ਜਿਹੜੀ ਆ ਹੋਰ ਤਿਆਰੀ ਕਰਨੀ। ਸਵੇਰੇ 11 ਵਜੇ ਸਾਡਾ ਪੂਰਾ ਹੈ ਉੱਥੇ ਪਹੁੰਚਣਾ ਪਹੁੰਚਣਾ।
ਸੋ ਇਹ ਕਿਸਾਨ ਨੇ ਜਿਵੇਂ ਕਿ ਦੱਸ ਰਹੇ ਨੇ ਕਿ ਤਿਆਰੀ ਪੂਰੀ ਹੈਗੀ ਹੈ। ਇੱਕ ਵਾਰ ਤਸਵੀਰਾਂ ਫੇਰ ਸਾਂਝੀਆਂ ਕਰ ਦਿੰਦੇ ਆ। ਦਿੱਲੀ ਮੋਰਚਾ 2, ਸੋ ਹੁਣ ਦਿੱਲੀ ਮੋਰਚਾ 2 ਬਣਨ ਜਾ ਰਿਹਾ। ਇਸ ਤੋਂ ਪਹਿਲਾਂ ਦਿੱਲੀ ਮੋਰਚਾ 1 ਹੋ ਚੁੱਕਾ ਵਾ, ਉਸ ਤੋਂ ਬਾਅਦ ਹੁਣ ਦੂਸਰਾ ਮੋਰਚਾ ਲੱਗਣ ਜਾ ਰਿਹਾ ਵਾ। ਕਿਸਾਨ ਜਿਹੜੇ ਨੇ ਵੱਡੀ ਤਾਦਾਦ ਦੇ ਵਿੱਚ ਜਿਹੜੇ ਦਿੱਲੀ ਵੱਲ ਕੂਚ ਕਰ ਰਹੇ ਨੇ। ਕੁਝ ਹੋਰ ਕਿਸਾਨ ਆਗੂ ਸਾਡੇ ਨਾਲ ਮੌਜੂਦ ਹੈਗੇ ਨੇ, ਗੱਲਬਾਤ ਕਰਾਂਗੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੋ ਇਹ ਟਰੈਕਟਰ ਜਿਹੜੇ ਨੇ ਕਿਸ ਤਰ੍ਹਾਂ ਤਿਆਰ ਕੀਤੇ ਹੋਏ ਨੇ, ਅੱਗੇ ਅੱਗੇ ਵੱਡੇ ਵੱਡੇ ਉਹਨਾਂ ਨੇ ਬੈਰੀਕੇਡ ਪੱਟਣ ਦੇ ਲਈ ਇਸ ਤਰ੍ਹਾਂ ਦੇ ਚੀਜ਼ਾਂ ਲਗਾਈਆਂ ਗਈਆਂ ਨੇ। ਤਾਂ ਹਰ ਇੱਕ ਟਰੈਕਟਰ ਜਿਹੜਾ ਵਾ ਇੱਥੇ ਪਹੁੰਚਿਆ ਵਾ, ਤਾਂ ਕਿਸਾਨ ਦਿੱਲੀ ਕੂਚ ਕਰ ਰਹੇ ਨੇ। ਇਸ ਤੋਂ ਪਹਿਲਾਂ ਇੱਕ ਦਿੱਲੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਵੀ ਚੱਲ ਰਹੀ ਆ। ਸੋ ਮੀਟਿੰਗ ਦੇ ਵਿੱਚ ਕੀ ਨਤੀਜੇ ਨਿਕਲਣਗੇ, ਪਰ ਕਿਸਾਨਾਂ ਵੱਲੋਂ ਆਪਣੀ ਜਿਹੜੀ ਆ ਪੂਰੀ ਤਿਆਰੀ ਕੀਤੀ ਆ। ਇਸ ਵਕਤ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਦਾਣਾ ਮੰਡੀ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ ਔਰ ਕੱਲ 13 ਤਾਰੀਖ ਆ, 13 ਤਰੀਕ ਨੂੰ ਕਿਸਾਨਾਂ ਨੇ ਐਲਾਨ ਕੀਤਾ ਸੀ ਕਿ ਦਿੱਲੀ ਕੂਚ ਕਰਨਾ ਵਾ। ਤਾਂ ਮੀਟਿੰਗ ਦੇ ਵਿੱਚ ਕੀ ਨਤੀਜੇ ਆਣਗੇ, ਪਰ ਕਿਸਾਨ ਆਪਣੀ ਪੂਰੀ ਤਿਆਰੀ ਕਰਕੇ ਸ਼੍ਰੀ ਫਤਿਹਗੜ੍ਹ ਸਾਹਿਬ ਦਾਣਾ ਮੰਡੀ ਦੇ ਵਿੱਚ ਪਹੁੰਚ ਚੁੱਕੇ ਨੇ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦੂ, Jagbani ਟੀਵੀ, ਸ਼੍ਰੀ ਫਤਿਹਗੜ੍ਹ ਸਾਹਿਬ।